ਦੇਸ਼ ਵਿਦੇਸ਼ਾਂ 'ਚ ਨਵੇਂ ਸਾਲ ਦੇ ਜਸ਼ਨ ਮਨਾਏ ਜਾ ਰਹੇ ਨੇ ਔਰ ਹਰ ਕੋਈ ਆਪੋ ਆਪਣੇ ਤਰੀਕੇ ਦੇ ਨਾਲ ਸਾਲ 2024 ਦਾ ਸਵਾਗਤ ਕਰ ਰਿਹਾ ਹੈ। ਜਿੱਥੇ ਵੱਖ-ਵੱਖ ਸੈਲਾਨੀ ਕੇਂਦਰਾਂ, ਹਿੱਲ ਸਟੇਸ਼ਨਾਂ ਤੇ ਲੋਕਾਂ ਦੀ ਵੱਡੀ ਭੀੜ ਜਿਹੜੀ ਹੈ ਉਹ ਨਵਾਂ ਸਾਲ ਮਨਾਉਣ ਦੇ ਲਈ ਪਹੁੰਚ ਰਹੀ ਹੈ, ਉੱਥੇ ਹੀ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਵਾਂ ਸਾਲ ਗੁਰੂਦੇਵ ਨਾਲ ਮਿਲਾਉਣ ਦੇ ਲਈ ਲੱਖਾਂ ਦੀ ਗਿਣਤੀ ਸੰਗਤਾਂ ਪਹੁੰਚ ਰਹੀਆਂ ਨੇ। ਤਾਂ ਸਭ ਤੋਂ ਪਹਿਲਾਂ ਤਸਵੀਰ ਸਾਂਝੀ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇੜਲੇ ਵਿਰਾਸਤੀ ਮਾਰਗ ਦੀਆਂ, ਜਿੱਥੇ 31 ਦਸੰਬਰ ਦੀ ਅੱਧੀ ਰਾਤ ਨੂੰ ਸ਼ੁਰੂ ਹੋਣ ਜਾ ਰਹੇ ਸਾਲ 2024 ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰ ਅਤੇ ਸਿਮਰਨ ਕਰਦਿਆਂ ਨਵਾਂ ਸਾਲ ਮਨਾਉਣ ਅਤੇ ਇਸ ਮੌਕੇ ਆਪਣੇ ਪਰਿਵਾਰਾਂ, ਆਪਣੇ ਸਨੇਹੀਆਂ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਉਹ ਦੇਸ਼ ਵਿਦੇਸ਼ਾਂ ਤੋਂ ਪਹੁੰਚ ਰਿਹਾ ਹੈ। ਸਰਦੀ ਦੀਆਂ ਛੁੱਟੀਆਂ ਦੇ ਚੱਲਦਿਆਂ ਸਕੂਲ ਕਾਲਜ ਬੰਦ ਨੇ। ਇਹ ਵੀ ਇੱਕ ਵੱਡਾ ਕਾਰਨ ਹੈ ਕਿ ਲੋਕ ਆਪੋ ਆਪਣੀ ਸਮਰੱਥਾ, ਆਪੋ ਆਪਣੀ ਸ਼ਰਧਾ ਦੇ ਮੁਤਾਬਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ ਆ ਰਹੇ ਨੇ। ਔਰ ਨਵੇਂ ਸਾਲ ਦਾ ਜੀ ਆਇਆਂ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਦੇ ਨਾਲ ਕਰਨ ਦੇ ਲਈ ਸ਼ਰਧਾਲੂਆਂ ਅਤੇ ਸੈਲਾਨੀਆਂ ਦਾ ਸਮੁੰਦਰ ਇਸ ਵੇਲੇ ਇੱਥੇ ਨਜ਼ਰ ਆ ਰਿਹਾ ਹੈ। ਆਲਮ ਇਹ ਹੈ ਕਿ ਕਾਫੀ ਦਿਨ ਪਹਿਲਾਂ ਹੀ ਅੰਮ੍ਰਿਤਸਰ ਦੇ ਸਾਰੇ ਹੋਟਲ ਜਿਹੜੇ ਆ ਉਹ ਫੁੱਲ ਹੋ ਚੁੱਕੇ ਨੇ। ਸੰਗਤ ਦੀ ਆਮਦ ਦੇ ਮੱਦੇਨਜ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਰਾਵਾਂ ਤੋਂ ਇਲਾਵਾ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। ਭਾਈ ਗੁਰਦਾਸ ਹਾਲ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਅਧੀਨ ਆ ਰਹੇ ਦਰਬਾਰ ਸਾਹਿਬ ਨੇੜਲੇ ਵੱਖ-ਵੱਖ ਸਕੂਲਾਂ ਦੇ ਵਿੱਚ ਵੀ ਸੰਗਤਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਹੈ, ਪਰ ਸੰਗਤ ਦੇ ਸਮੁੰਦਰ ਅੱਗੇ ਸਾਰੇ ਪ੍ਰਬੰਧ ਜਿਹੜੇ ਹੈ ਉਹ ਕਾਫੀ ਘੱਟ ਪੈਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਸੰਘਣੀ ਧੁੰਦ ਛਾਈ ਹੋਈ ਹੈ, ਬਰਫੀਲੀ ਹਵਾ ਚੱਲ ਰਹੀ ਹੈ, ਪਰ ਇਸ ਕੜਾਕੇ ਦੀ ਠੰਡ ਦੇ ਉੱਪਰ ਜਿਹੜੀ ਹੈ ਸ਼ਰਧਾ ਭਾਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਔਰ ਇਹ ਸ਼ਰਧਾ ਹੀ ਹੈ ਕਿ ਲੋਕ ਦੇਸ਼ ਵਿਦੇਸ਼ਾਂ ਤੋਂ ਨਵਾਂ ਸਾਲ ਗੁਰੂ ਦੇ ਨਾਲ ਮਨਾਉਣ ਦੇ ਲਈ ਲੱਖਾਂ ਦੀ ਗਿਣਤੀ ਵਿੱਚ ਪਹੁੰਚ ਰਹੇ ਨੇ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਕੜਾਕੇ ਦੀ ਠੰਡ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰ ਰਹੇ ਨੇ ਔਰ ਨਵੇਂ ਸਾਲ ਦੇ ਲਈ ਆਪਣੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕਰ ਰਹੇ ਨੇ। ਕੁਝ ਸ਼ਰਧਾਲੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ, ਕਿੱਥੋਂ ਆਏ?
ਜੀ, ਸਾਡਾ ਨਾਮ ਹਰਭਜਨ ਸਿੰਘ ਜੀ ਹੈ। ਅਸੀਂ ਯੂਪੀ ਤੋਂ, ਡਿਸਟ੍ਰਿਕਟ ਬਿਜਨੌਰ ਤੋਂ ਆਏ ਨੇ ਜੀ।
ਅੱਜ ਨਵਾਂ ਸਾਲ ਆ ਰਿਹਾ, ਅੱਜ ਨਵੇਂ ਸਾਲ ਮੌਕੇ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਏ ਹੋ।
ਜੀ ਸਰ, ਹਰਮੰਦਰ ਸਾਹਿਬ ਜੀ ਦੇ ਦਰਸ਼ਨ ਦੇਣ ਆਏ ਨੇ। ਸਾਡੀ ਫੈਮਿਲੀ ਹੈ, ਵਾਈਫ ਹੈ, ਬੱਚੇ ਨੇ।
ਤੁਸੀਂ ਸਪੈਸ਼ਲੀ ਨਵਾਂ ਸਾਲ ਇੱਥੇ ਮਨਾਉਣ ਲਈ ਆਏ ਹੋ?
ਹਾਂਜੀ, ਨਵਾਂ ਸਾਲ ਇੱਥੇ ਮਨਾਉਣ ਵਾਸਤੇ ਆਏ ਨੇ। ਬੱਚਿਆਂ ਦੀ ਛੁੱਟੀਆਂ ਲੱਗੀ ਹੋਈ ਨੇ, ਤਾਂ ਸਮਝੇ ਨਵਾਂ ਸਾਲ ਮਨਾਉਣ ਵਾਸਤੇ ਇੱਥੇ ਗੁਰੂ ਦੇ ਘਰ ਤੋਂ ਮਨਾਵਾਂਗੇ ਤਾਂ ਬਹੁਤ ਵਧੀਆ ਰਹੂਗਾ ਜੀ, ਸਮਝੇ? ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਅਲਵਰ ਤੋਂ ਆਇਆ।
ਸਪੈਸ਼ਲੀ ਨਵਾਂ ਸਾਲ ਇੱਥੇ ਮਨਾਉਣ ਆਏ ਹੋ ਗੁਰੂ ਦੇ ਨਾਲ?
ਹਾਂਜੀ, ਨਵਾਂ ਸਾਲ ਮਨਾਉਣ ਆਇਆ। ਹਾਂਜੀ, ਗੁਰੂ ਦੇ ਨਾਲ।
ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਣਾ।
ਅੱਛਾ, ਹਰ ਸਾਲ ਨਵਾਂ ਸਾਲ ਇੱਥੇ ਹੀ ਆ ਕੇ ਮਨਾਉਂਦੇ ਹੋ?
ਹਾਂਜੀ, ਇੱਥੇ ਆ ਕੇ ਮਨਾਉਂਦੇ ਹਾਂ।
ਪਰ ਸਰਦੀ ਬੜੀ, ਆਉਣਾ ਵੀ ਮੁਸ਼ਕਲ ਹੈ ਇੱਥੇ, ਅਲਵਰ ਤੋਂ ਪਹੁੰਚੇ ਅਸੀਂ।
ਨਹੀਂ ਨਹੀਂ ਨਹੀਂ, ਕੋਈ ਮੁਸ਼ਕਿਲ ਨਹੀਂ ਹੈਗਾ। ਬਾਬੇ ਘਰੇ ਆਉਣਾ ਤਾਂ ਮੁਸ਼ਕਿਲ ਕਿਸ ਚੀਜ਼ ਦਾ ਹੈਗਾ?
ਕਿੰਨੀ ਕੁ ਖੁਸ਼ੀ ਹੈ ਕਿ ਅੱਜ ਨਵਾਂ ਸਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰ ਕਰਕੇ ਮਨਾ ਰਹੇ ਹੋ?
ਬਹੁਤ ਖੁਸ਼ੀ ਹੈਗੀ ਸਾਨੂੰ ਤਾਂ। ਗੁਰੂ ਘਰੇ ਆ ਕੇ ਮਨਾਵਾਂਗੇ ਤਾਂ ਖੁਸ਼ੀ ਨਹੀਂ ਹੋਏਗੀ ਤਾਂ ਕੀ ਹੋਊਗਾ?
ਮੇਰਾ ਨਾਮ ਜਗਵਿੰਦਰ ਸਿੰਘ ਹੈ ਜੀ। ਮੈਂ ਯਮੁਨਾ ਨਗਰ ਦਾ ਰਹਿਣ ਵਾਲਾ ਅਤੇ ਮਕਾਰਪੁਰ ਤੋਂ ਆਇਆ ਜੀ। ਇੱਥੇ ਨਵਾਂ ਸਾਲ ਕਰਕੇ ਜੀ ਮੈਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਇਆ ਜੀ ਅਤੇ ਆਉਣ ਵਾਲਾ ਸਾਲ ਵੀ ਮੇਰੇ ਵਾਸਤੇ ਮਤਲਬ ਖੁਸ਼ੀਆਂ ਭਰਿਆ ਹੋਵੇ, ਪਰਿਵਾਰ ਵਾਸਤੇ ਇੱਕ ਅੱਛਾ ਉਹ ਮਤਲਬ ਖੁਸ਼ੀਆਂ ਦਾ ਦਿਨ ਚੜ੍ਹਿਆ ਹੋਇਆ ਜੀ ਅਤੇ ਸ਼ਾਂਤੀ ਰਹੇ, ਪੂਰਾ ਖੁਸ਼ ਰਹੇ ਅਤੇ ਗੁਰੂ ਸਾਹਿਬ ਨਾਲ ਆਪਣਾ ਨਵਾਂ ਸਾਲ ਮਨਾਉਣ ਵਾਸਤੇ ਆਏ ਹਾਂ ਜੀ ਯਮੁਨਾ ਨਗਰ ਹਰਿਆਣੇ ਤੋਂ। ਹਾਂਜੀ।
ਦਿੱਲੀ ਤੋਂ।
ਨਵਾਂ ਸਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਨਾਉਣ ਦੀ ਲਈ ਆਏ ਹੋ, ਕਿੰਨਾ ਕੁ ਆਪਣੇ ਆਪ ਨੂੰ ਲੱਕੀ ਮੰਨ ਰਹੇ ਹੋ, ਕਿੰਨੀ ਕੁ ਖੁਸ਼ੀ ਹੈ ਇਸ ਗੱਲ ਦੀ?
ਬਹੁਤ ਖੁਸ਼ੀ ਹੈ। ਗੁਰੂ ਮਹਾਰਾਜ ਜੀ ਸਭ ਕੋ ਖੁਸ਼ੀਆਂ ਵੰਡੇ ਨਵੇਂ ਸਾਲ ਵਿੱਚ।
ਹਾਂਜੀ, ਕੀ ਕਹਿਣਾ ਚਾਹੋਗੇ?
यही कहना ਚਾਹੁੰਦੇ ਕਿ ਸਭ ਤੋਂ ਖੁਸ਼ੀਆਂ ਬਾਂਟੇ, ਸਭ ਖੁਸ਼ ਰਹੇ ਔਰ ਅਸੀਂ ਲੱਕੀ ਮੰਨਦੇ ਕਿ ਸਾਨੂੰ ਦਰਸ਼ਨ ਕਰਨ ਨੂੰ ਮਿਲਿਆ, ਤਾਂ ਅਸੀਂ ਬੜੇ ਖੁਸ਼ ਹੈਗੇ। ਧੰਨਵਾਦ।
Thank you.
ਮੇਰਾ ਨਾਮ ਸਮੀਰ ਧੀਮਾਨ ਹੈ ਤੇ ਮੈਂ ਮੋਹਾਲੀ ਤੋਂ ਆਇਆ ਤੇ ਨਵਾਂ ਸਾਲ ਸੀਗਾ। ਹਰ ਵਾਰ ਕਿਸੇ ਹੋਰ ਤਰੀਕੇ ਨਾਲ ਮਨਾਉਂਦੇ ਹਾਂ, ਪਾਰਟੀ ਕਰਦੇ ਹਾਂ, ਹੈ ਨਾ, ਫਰੈਂਡ ਨਾਲ ਘੁੰਮਣ ਜਾਂਦੇ ਹਾਂ। ਇਸ ਵਾਰ ਸੋਚਿਆ ਕਿ ਗੁਰੂ ਸਾਹਿਬ ਗੁਰੂ ਘਰ ਆਈਏ ਤੇ ਨਵੀਂ ਸ਼ੁਰੂਆਤ ਕਰੀਏ ਨਵੇਂ ਸਾਲ ਮਨਾਉਣ ਦੀ ਤੇ ਫੈਮਿਲੀ ਨਾਲ ਫੈਮਿਲੀ ਦੀ ਸੁੱਖ ਸ਼ਾਂਤੀ ਲਈ ਅਰਦਾਸ ਕਰੀਏ।
ਕਿੰਨੇ ਕੁ ਲੱਕੀ ਮੰਨਦੇ ਹੋ ਕਿ ਨਵੇਂ ਸਾਲ ਮੌਕੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ?
ਬਹੁਤ ਲੱਕੀ ਮੰਨਦੇ ਆ, ਕਿਉਂਕਿ ਕਦੇ ਵੀ ਮਤਲਬ ਐਸਾ ਹੋਇਆ ਨਹੀਂ ਕਿ ਆਪਾਂ ਨਵਾਂ ਸਾਲ ਮਨਾਉਣ ਇਸ ਤਰ੍ਹਾਂ ਇੱਥੇ ਆਈਏ, ਕਿਉਂਕਿ ਚੰਡੀਗੜ੍ਹ ਨਿਕਲ ਗਏ ਕਦੇ ਜਾਂ ਮੋਹਾਲੀ ਨਿਕਲ ਗਏ। ਫਸਟ ਟਾਈਮ ਇੱਦਾਂ ਹੋਇਆ ਕਿ ਬਾਬਾ ਜੀ ਦਾ ਆਸ਼ੀਰਵਾਦ ਲੈਣਾ ਸੀ, ਇੱਥੇ ਆਏ ਹਾਂ ਨਵੇਂ ਸਾਲ 'ਤੇ, ਅਤੇ ਬਹੁਤ ਵਧੀਆ ਲੱਗਾ।
क्या कहना चाहेंगे, न्यू ईयर के मौके गोल्डन टेम्पल आने का मौका मिला, कैसा लगा?
मैं यहाँ पहली बार आई हूँ, कोलकाता से हूँ। अच्छा लग रहा है बस।
Feeling blessed?
हाँ, बहुत अच्छा लग रहा है।
हेलो, सबको हैप्पी न्यू ईयर और जो यहाँ आए हैं उनको ब्लेसिंग्स और सब कुछ अच्छा हो आगे आगे वाले आने वाले साल में। All the best, thank you. सबको हैप्पी न्यू ईयर और जो यहाँ आए हैं उनको ब्लेसिंग्स और सब कुछ अच्छा हो आगे आगे वाले आने वाले साल में। All the best, thank you.
Happy new year.
Happy.
ਖੁਸ਼ੀ ਸਾਰਿਆਂ ਨੂੰ ਖੁਸ਼ੀ ਹੈ, ਸਾਰੇ ਪਰਿਵਾਰ ਨੂੰ ਖੁਸ਼ੀ ਹੈ। ਦਾਤਾ ਦੇ ਦਰਬਾਰ ਆਏ ਹਾਂ ਭਾਜੀ।
ਜ਼ਿਆਦਾਤਰ ਲੋਕ ਕਲੱਬਾਂ ਦਾ ਰੁਖ ਕਰਦੇ ਆ ਤੇ ਮੈਂ ਸਮਝਦਾ ਕਿ ਉਹ ਕਰਮਾਂ ਵਾਲੇ ਜਿਨ੍ਹਾਂ ਨੂੰ ਇੱਥੇ ਆਉਣ ਦਾ ਮੌਕਾ ਮਿਲਿਆ।
ਹਾਂ, ਸਹੀ ਗੱਲ ਹੈ ਜੀ। ਇਹਦਾ ਇਤਵਾਰ ਦਾ ਦਿਹਾੜਾ ਤੇ ਲੱਕੀ ਹੈ ਬੰਦਾ ਜਿਹੜਾ ਇੱਥੇ ਆਇਆ, ਅੱਜ ਦੇ ਦਿਨ ਦਰਸ਼ਨ ਕਰਨ ਆਏ ਹਾਂ।
ਹਾਂਜੀ, ਇੱਕ ਮਿੰਟ, ਮੈਂ ਦੁਬਾਰਾ ਦੁਬਾਰਾ।
ਕਰਮਾਂ ਵਾਲੇ ਹਾਂ।
ਹਾਂਜੀ, ਕੀ ਨਾਮ ਹੈ ਜੀ, ਕੀ ਕਹਿਣਾ?
ਜੀ, ਸੁਣਿਆ ਨਾ? ਹਾਂਜੀ, ਮੈਂ ਕਿਹਾ ਅਸੀਂ ਕਰਮਾਂ ਵਾਲੇ, ਸਾਨੂੰ ਗੁਰੂ ਦੀ ਧਰਤੀ ਸੇ, ਗੁਰੂ ਰਾਮਦਾਸ ਧਰਤੀ ਤੇ ਆਏ ਹਾਂ ਮੱਥਾ ਟੇਕਣ ਵਾਸਤੇ ਸਪੈਸ਼ਲ। ਪਹਿਲਾਂ ਅਸੀਂ ਆਪਣੇ ਰਾਮ ਤੀਰਥ ਉੱਥੇ ਵੀ ਗਏ ਸੀਗੇ, ਹੁਣ ਅਸੀਂ ਕਿਹਾ ਇੱਥੇ ਆਏ ਹਾਂ ਤੇ ਦਰਸ਼ਨ ਕਰਕੇ ਜਾਣੇ ਆ।
ਤੇ ਨਵੇਂ ਸਾਲ ਲਈ ਪਰਿਵਾਰ ਦੀ ਸੁੱਖ ਸ਼ਾਂਤੀ ਅਰਦਾਸ।
ਬਿਲਕੁਲ ਬਿਲਕੁਲ, ਉਹ ਹਰ ਟਾਈਮ ਕਰੀ ਦੀ ਹੈ। ਦੇਖੀ, ਪਰਮਾਤਮਾ ਅੱਗੇ ਤੇ ਹਰ ਅਰਦਾਸ ਹੈ, ਇਹ ਸਾਲ ਸਭ ਲਈ ਖੁਸ਼ੀਆਂ ਭਰਿਆ ਆਏ, ਸਭ ਲਈ ਵਧੀਆ ਹੋਵੇ, ਸਭ ਨੂੰ ਖੁਸ਼ੀਆਂ ਮਿਲਣ, ਤਾਂ ਮਾਲਿਕ ਸਭ ਨੂੰ ਖੁਸ਼ੀਆਂ ਦੇ। ਸਤਿ ਸ਼੍ਰੀ ਅਕਾਲ।
ਮੈਂ ਚੰਡੀਗੜ੍ਹੋਂ ਆਇਆ ਤੇ ਨਵੇਂ ਸਾਲ ਦਾ ਗੁਰੂ ਤੋਂ ਆਸ਼ੀਰਵਾਦ ਲੈਣ ਆਇਆ ਔਰ ਜਿਹੜਾ ਸਾਲ ਗੁਰੂ ਦੇ ਨਾਲ ਮਨਾਇਆ ਜਾਵੇ ਉਹਦੀ ਗੱਲ ਹੀ ਕੁਛ, ਕਿਉਂਕਿ ਗੁਰੂ ਦੀ ਬਖਸ਼ਿਸ਼ ਚਾਹੀਦੀ ਹੀ ਚਾਹੀਦੀ ਹੈ।
ਤੇ ਉਹਦੀ ਬਖਸ਼ਿਸ਼ ਹੈ ਕਿ ਸੰਘਣੀ ਧੁੰਦ, ਹੱਡ ਚੀਰਵੀਂ ਠੰਡ ਦੇ ਬਾਵਜੂਦ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦੇਖਣ ਨੂੰ ਮਿਲ ਰਿਹਾ।
ਦੇਖੋ ਜੀ, ਜਦੋਂ ਉਹਦਾ ਆਸ਼ੀਰਵਾਦ ਹੋਵੇ ਤੇ ਠੰਡ ਕੀ ਤੇ ਹੜ੍ਹ ਕੀ, ਕੋਈ ਕੀ ਕਰ ਲੂਗਾ। ਉਹਦਾ ਆਸ਼ੀਰਵਾਦ ਹੁੰਦਾ ਹੈ ਤੇ ਕੁਝ ਵੀ ਆਵੇ, ਮਨ 'ਚ ਸ਼ਰਧਾ ਹੈ ਤੇ ਜ਼ਰੂਰ ਮਤਲਬ ਕਿ ਦਾਤਾ ਦਰਸ਼ਨ ਕਰਾਊਗਾ ਤੁਹਾਡੇ।
Thank you.
ਸੁਖਦੇਵ ਸਿੰਘ ਹੈ ਜੀ, ਮਲੋਟ ਤੋਂ ਆਏ ਆ ਜੀ। ਗੁਰੂ ਰਾਮਦਾਸ ਦੀ ਨਗਰੀ ਵਿੱਚ ਰਾਮਦਾਸ ਨਵੇਂ ਸਾਲ ਤੇ ਦਰਸ਼ਨ ਕਰਨ ਆਏ ਹਾਂ ਤੇ ਬਹੁਤ ਕਿਰਪਾ ਹੋਈ ਹੈ ਮਹਾਰਾਜ ਦੀ, ਇਹਦੇ ਧੁੰਦ ਵਿੱਚ ਸਾਨੂੰ ਪਹੁੰਚਣ ਦਾ ਬਲ ਬਖਸ਼ਿਆ। ਬਸ ਭਾਈ।
ਕਿੰਨੇ ਕੁ ਲੱਕੀ ਮੰਨਦੇ ਹੋ ਕਿ ਨਵਾਂ ਸਾਲ ਇੱਥੇ ਮਨਾਉਣ ਦਾ ਮੌਕਾ?
ਬਹੁਤ ਬਹੁਤ ਲੱਕੀ ਮੰਨਦੇ ਆਪਣੇ ਆਪ ਨੂੰ ਕਿ ਬਾਬਾ ਜੀ ਹਰ ਸਾਲ ਮਿਹਰ ਕਰਦੇ ਆ, ਹਰ ਸਾਲ ਨਵਾਂ ਇੱਥੇ ਮਨਾਉਂਦੇ ਆ ਕੇ। ਹਾਂਜੀ, ਧੰਨਵਾਦ।
ਇਹ ਨੇ ਸੰਗਤਾਂ ਜੋ ਦੇਸ਼ ਵਿਦੇਸ਼ਾਂ ਤੋਂ ਸਾਲ 2024 ਦੀ ਆਮਦ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰ ਕਰਕੇ ਆਪਣੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੀ, ਚੜ੍ਹਦੀ ਕਲਾ ਦੀ, ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀਆਂ ਨੇ ਤੇ ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਵਡਭਾਗਾ ਮੰਨ ਰਹੀਆਂ ਨੇ ਕਿ ਉਹਨਾਂ ਨੂੰ ਨਵਾਂ ਸਾਲ ਗੁਰੂ ਦੇ ਨਾਲ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਤਾਂ ਸਾਡੀ ਵੀ ਗੁਰੂ ਚਰਨਾਂ 'ਚ ਇਹੀ ਅਰਦਾਸ ਹੈ ਕਿ ਸਾਲ 2024 ਆਪ ਸਭ ਦੇ ਲਈ ਤੰਦਰੁਸਤੀ, ਤਰੱਕੀ ਅਤੇ ਖੁਸ਼ਹਾਲੀ ਦਾ ਸੁਨੇਹਾ ਲੈ ਕੇ ਆਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.